ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਬਟਾਲਾ ਵੱਲੋਂ 700 ਦੇ ਕਰੀਬ ਦੇ ਰਹੇ ਨੇ ਬਟਾਲਾ ਸ਼ਹਿਰ ਵਾਸੀਆਂ ਨੂੰ ਨਵੇਂ ਰਾਸ਼ਨ ਕਾਰਡ ਦੇ ਰਹੇ ਨੇ ਭੇਟ ਕੀਤੇ ਨੇ ਕਿ ਆਪਾਂ ਗ੍ਰਾਉਂਡ ਜ਼ੀਰੋ ਦੀ ਰਿਪੋਰਟ ਦਿਖਾਵਾਂਗੇ ਤੁਹਾਨੂੰ ਵਾਰਡ ਨੰਬਰ 13 ਦੀ ਵਾਰਡ ਨੰਬਰ 13 ਦੇ ਲੋਕ ਨੇ ਜਿਹੜੇ ਉਹ ਵੀ ਕਿਤਨਾ ਕਿਤੇ ਖੁਸ਼ ਨਜ਼ਰਾਂ ਦੇ ਪਏ ਨੇ ਜਦੋਂ ਆਪਾਂ ਗੱਲਬਾਤ ਕਰਨੀ ਚਾਹੀਏ ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਜੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਉਹਨਾਂ ਦੀ ਸਮੁੱਚੀ ਟੀਮ ਸੰਧੂ ਪੱਟੀ ਸਮਾਜ ਸੇਵੀ ਨੇ ਅੱਗੇ ਲੱਗੇ ਹੋਏ ਨੇ ਤਾਂ ਵਾਰਡ ਨੰਬਰ 13 ਦੀਆਂ ਹਰ ਇੱਕ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਹੱਲ ਕਰਦੇ ਪਏ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਆ ਰਾਸ਼ਨ ਕਾਰਡ ਹੱਥ ਦੇ ਵਿੱਚ ਫੜ ਕੇ ਤੇ ਕਿਤੇ ਨਾ ਕਿਤੇ ਸੰਧੂ ਭੱਟੀ ਦਾ ਤੇ ਨਾਲ ਦੀ ਨਾਲ ਆਮ ਪਾਰਟੀ ਦੀ ਸਰਕਾਰ ਸਮੁੱਚੀ ਟੀਮ ਦਾ ਤੇ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦਾ ਧੰਨਵਾਦ ਕਰਦੇ ਵੀ ਨਹੀਂ ਕਿਤੇ ਥੱਕਦੇ ਆਪਾਂ ਗੱਲਬਾਤ ਕਰਾਂਗੇ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਬੀਬੀਆਂ ਨਾਲ ਕੀ ਕੀ ਉਹਨਾਂ ਦਾ ਕਹਿਣਾ ਹੈ ਸੋ ਨਮਸਕਾਰ ਜੀ ਹਾਂ ਜੀ ਕੀ ਨਾਮ ਦੇ ਤੁਮਲੇਸ਼ ਕਮਲੇ ਜੀ ਤੁਹਾਡਾ ਕਿੰਨੀ ਦੇਰ ਤੋਂ ਨਹੀਂ ਰਾਸ਼ਨ ਕਾਰਡ ਬਣਿਆ ਤੇ ਹੁਣ ਜਿਹੜਾ ਰਾਸ਼ਨ ਕਾਰਡ ਬਣ ਗਿਆ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ 10-12 ਸਾਲ ਤੋਂ ਨਹੀਂ ਬਣਿਆ ਹੈਗਾ ਹੁਣ ਬਣ ਗਿਆ ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਹਾਂ ਬਹੁਤ ਬਹੁਤ ਧੰਨਵਾਦ ਕਰਨੇ ਆ ਹੀ ਕਿਹਨਾਂ ਦਾ ਧੰਨਵਾਦ ਕਰਦੇ ਹਾਂ ਹਾਂ ਸਾਰੀ ਕਲਸੀ ਦਾ ਹਾਂਜੀ ਸੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੇ 700 ਕਾਰਡ ਜਿਹੜੇ ਨੇ ਬਣਾਏ ਨੇ ਅੜੇ ਦੇ ਹੀ ਹੁਣ ਬਣ ਗਏ ਨੇ ਕੀ ਕਹਿਣਾ ਚਾਹੁੰਦੇ ਹੋ ਹਾਂ ਬਹੁਤ ਇਹੋ ਇੱਕ ਆਨੰਦ ਅੰਨੇ ਬਹੁਤ ਧੰਨਵਾਦ ਜਿਨ੍ਹਾਂ ਨੇ ਬਣਾਏ ਸਾਡੇ ਕਾਰਡ ਜੀ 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 ਇਹ ਪਰ ਪਰ ਦੀ ਸਾਡਾ ਧੰਨਵਾਦ ਆਲੀ ਸੁਣਦਾ ਨਹੀਂ ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ ਜੇ ਲੋਕ ਕਰਾਈਏ ਲੋਕ ਗਰੀਬਾਂ ਨੂੰ ਚਾਹੁੰਦੇ ਨੇ ਪਰ ਸੁਣਨ ਲੱਗ ਪਈ ਸਰਕਾਰ ਤੁਹਾਡੀ ਆ ਜੀ ਸੁਣਨ ਲੱਗ ਪਈ ਸੋ ਕਿੰਨੇ ਦੇਰ ਤੋਂ ਤੁਹਾਡੇ ਜਿਹੜੇ ਅੜੇ ਦੇ ਹੀ ਕਾਰਡ ਤੇ ਹੁਣ ਕਾਰਡ ਬਣ ਕੇ ਕੀ ਚਾਹਨਾ ਚਾਹੁੰਦੇ ਹੋ ਹਾਂ ਸਾਡੇ ਕਾਰਡ ਬਣ ਕੇ 12 ਸਾਲ ਤੋਂ ਪਹਿਲੇ 15 ਦਾ ਕੁਛ ਹੁੰਦਾ ਨਹੀਂ ਆ ਦੀ ਹੁੰਦਾ ਹੀ ਬੜੇ ਚੱਕਰ ਪਾਏ ਕੋਈ ਮਸ਼ੀਨ ਖਰਾਬ ਆ ਕੋਈ ਸਾੜ ਪਾਦਾ ਵੀ ਆ ਪੱਟੀ ਸਾਹਿਬ ਆਏ ਨੇ ਸੰਧੂ ਭਾਜੀ ਇਹਨਾਂ ਨੇ ਹੜੀ ਸੁਣੀ ਆ ਉਹਨਾਂ ਨੇ ਕੋਈ ਪ੍ਰੋਬਲਮ ਨਹੀਂ ਆ ਦੀ ਨਾਲ ਦੌੜੇ ਜਾਂਦੇ ਆ ਸਾਡੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਆ ਰਾਹੀਂ ਸਾਡੀ ਦੌੜ ਕੇ ਮਦਦ ਕਰਦਾ ਆਣ ਕੇ ਕੋਈ ਵੀ ਕੰਮ ਕਰਨੇ ਦੌੜੇ ਚੱਲ ਜਾਂਦੀ ਨਹੀਂ ਜਾਈਏ ਰਾਤੀ ਜਾਈਏ ਇਹਦਾ ਬੂਆ ਖੁੱਲਾ ਹੁੰਦਾ ਆ ਬਸ ਸਹੀ ਬੜਾ ਧੰਨਵਾਦ ਕਰਦੇ ਆ ਭਗਵੰਤ ਮਾਨ ਦਾ ਸੈਜੀ ਕਲਸੀ ਭਾਗ ਤੇ ਦੁਨੀਆ ਕੋਪਲੇ ਕਾਪੇ ਖੁਸ਼ ਆਪੇ ਆਮ ਆਦਮੀ ਪਾਰਟੀ ਰਾਸ਼ਨ ਕਾਰਡ ਬਣ ਗਏ ਨੇ ਤੁਹਾਡੇ ਤੇ ਹੁਣ ਤੁਹਾਡੀ ਕੀ ਡਿਮਾਂਡ ਹੈ ਆਮ ਆਦਮੀ ਸਰਕਾਰਾ ਤੁਹਾਡੇ ਲੋਕਾਂ ਦੀ ਸਰਕਾਰਾ ਤੁਸੀਂ ਬਿੱਲ ਮਾਫ ਕੀਤੇ ਆ ਇਹ ਬਸ ਇਸ ਤਰ੍ਹਾਂ ਹੀ ਕੀਤੇ ਰਹਿਣ ਤਾਂ ਕਿ ਦੁਨੀਆ ਦਾ ਹੱਥ ਸੁੱਖਾ ਰਵੇ ਕੁਝ ਫੇਰ ਤੇ ਆਮ ਆਦਮੀ ਪਾਰਟੀ ਫੇਰ ਦੁਬਾਰਾ ਲਿਆਣ ਦੇ ਲਿਆਵਾਂਗੇ ਤੁਹਾਨੂੰ ਦਿਖਾਵਾਂਗੇ ਕਿ ਲੋਕ ਕਹਿੰਦੇ ਨੇ ਕਿ ਬਾਕੀ ਜਿਹੜੀਆਂ ਮੰਗਾ ਜਿਹੜੀਆਂ ਨੇ ਪੂਰੀਆਂ ਹੋ ਗਈਆਂ ਨੇ ਸਾਰੇ ਕੰਮ ਜਿਹੜੇ ਨੇ ਵਧੀਆ ਕਰਦੇ ਪਏ ਨੇ ਆਪਾਂ ਗੱਲਬਾਤ ਕਰਾਂਗੇ ਸੋ ਨਮਸਕਾਰ ਜੀ ਕੀ ਨਾਮ ਜੱਥੇ ਦਾ ਜ ਕਿੰਨੀ ਦਿਨ ਦਾ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ 12 13 ਸਾਲ ਤੋਂ ਹੁਣ ਫਿਰ ਬਣ ਗਿਆ ਹਾਂਜੀ ਕਿੰਨੇ ਕੁ ਖੁਸ਼ ਹੋ ਜਿਆਦਾ ਘਰ ਦਾ ਗੁਜ਼ਾਰਾ ਫਿਰ ਚੱਲ ਜੂਗਾ ਹੁਣ ਹਾਂਜੀ ਕੀ ਕਹਿਣਾ ਚਾਹਦੇ ਹੋ ਫਿਰ ਭੱਟੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੀ ਉਹ ਐਮਐਲਏ ਨੇ 700 ਕਾਰਡ ਬਣਾਏ ਤੇ ਤੁਹਾਡੇ ਵਾਰਡ ਦੇ ਵੀ ਕਾਫੀ ਕਾਰਡ ਬਣੇ ਨੇ ਕੀ ਕਹਿਣਾ ਭੱਟੀ ਭਾਈ ਵੈਸੇ ਇੱਕ ਵਾਰੀ ਇੱਕ ਵਾਰਾ ਕ੍ਰੈਫਟ ਕੀਤੀ ਤੁਹਾਡਾ ਕਾਰਡ ਇਹਦਾ ਇਹਨਾਂ ਪ੍ਰੂਫ ਖੜੇ ਤੁਹਾਡਾ ਕਾਰਡ ਬਣਾਤਾ ਇਨਾ ਹੰਦ ਲੱਗ ਵਰਗੋ ਸਾਥੀ ਤੁਹਾਲੇ ਨੂੰ ਬਹੁਤ ਬਹੁਤ ਧੰਨਵਾਦ ਜੀ। ਅਮਨ ਸ਼ੇਰ ਸਿੰਘ ਸ਼ਰੀ ਕਲਸੀ ਐਮ ਐਲ اے ਨੇ ਆਮ ਆਦਮੀ ਦੀ ਸਰਕਾਰ ਉਹਨਾਂ ਦੀ ਉਹਨਾਂ ਨੇ 700 ਕਾਰਡ ਬਣਾਏ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਉਹਨਾਂ ਨੂੰ ਵੀ ਧੰਨਵਾਦ। ਉਹਨਾਂ ਨੂੰ ਬਹੁਤ ਖੁਸ਼ੀ ਆਈ ਕਿ ਇਹਨੇ ਕਿ ਫੇਰ ਦੁਬਾਰਾ ਸਰਕਾਰ ਆ ਗਈ। ਸੋ ਤਸਵੀਰਾਂ ਦਿਖਾਈਆਂ ਨੇ ਕਿ ਜਿਹੜੇ ਲੋੜਵੰਦ ਨੇ ਉਹਨਾਂ ਦੇ ਰਾਸ਼ਨ ਕਾਰਡ ਬਣੇ ਨੇ ਕਿਤੇ ਨਾ ਕਿਤੇ ਉਹ ਬੜੇ ਖੁਸ਼ ਦਿਖਦੇ ਪਏ ਨੇ। ਗੱਲਬਾਤ ਕਰਦੇ ਹਾਂ ਲੋਕਾਂ ਨਾਲ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ। ਨਮਸਕਾਰ ਜੀ। ਕੀ ਨਾਮ ਦੇ? ਮੇਰਾ ਨਾਮ ਸੀਮਾ ਜੀ ਹੈ। ਸੰਦੀਪ ਸਾਹਿਬ ਜੀ ਕਿਰਵਾ ਕਿਰਵਾਡ ਆਪਣਾ ਜੀ ਕੀ ਕਹਿਣਾ ਚਾਹੁੰਦੇ ਹੋ ਫਿਰ ਮੈਂ ਇਹ ਕਹਿਣਾ ਚਾਹੁੰਦਾ ਜੇ ਸਾਰੇ ਜਿਹੜੇ ਇਥੇ ਕਾਰਟ ਨਹੀਂ ਬਣਦੇ ਪਏ 12 12 13 ਸਾਲ ਤੋਂ ਜੀ ਉਹ ਬਣੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਇਹਨਾਂ ਨੇ ਬਣੇ ਨੇ ਤੇ ਬਾਕੀ ਇਹ ਵੀ ਇਹ ਦਫਤਰਾਂ ਦੇ ਬੜੇ ਧੱਕੇ ਖਾਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਦਾ ਸੋਚਦੀ ਪਈ ਆ ਘਰ ਘਰ ਪਹੁੰਚ ਕੇ ਇਹਨਾਂ ਵੀਰ ਸਾਡੇ ਨੇ ਕਾਰਟ ਬਣਾਏ ਨੇ ਨੀ ਦਫਤਰਾਂ ਦੇ ਧੱਕੇ ਖਾ ਕੇ ਵੀ ਜਿਨ੍ਹਾਂ ਦੇ ਨਹੀਂ ਬੜੇ ਇਹ ਹੋ ਜਾਨੇ ਆ ਵੀ ਇਹ ਗਾਂ ਵੀ ਹੈ ਸਰਕਾਰ ਇਸੇ ਤਰ੍ਹਾਂ ਕੰਮ ਕਰਦੀ ਰਹੇ ਤੇ ਗਾਂ ਵੀ ਇਸੇ ਤਰ੍ਹਾਂ ਇਹ ਸਰਕਾਰ ਆ ਰਾਸ਼ਨ ਕਾਰਡ ਦੀ ਗੱਲ ਕਰ ਲੋ ਰਾਸ਼ਨ ਕਾਰਡ ਤੇ ਤੁਸੀਂ ਬਣ ਗਿਆ ਚਲੋ 700 ਕਾਰਡ ਜਿਹੜੇ ਨੇ ਐਮ ਐਲ ਏ ਸਾਹਮਣੇ ਬਣਾਏ ਨੇ ਤੁਹਾਡੀ ਵਾਰਡ ਦੇ 15 ਤੋਂ 20 ਕਾਰਡ ਬਣੇ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਹੋਰ ਜਿਹੜੇ ਕੰਮ ਨੇ ਉਹ ਵੀ ਤੁਹਾਡੇ ਸਮੇਸਰ ਹੋ ਜਾਂਦੇ ਨੇ ਬਿਲਕੁਲ ਹੋਰ ਜਿੱਦਾਂ ਬੱਤੀ ਲਾਈਟਾਂ ਵਗੈਰਾ ਨੇ ਜਿਹੜਾ ਲਾ ਦੇ ਬਜ਼ੁਰਗ ਠੇਡੇ ਖਾਂਦੇ ਹਨ ਤੇ ਉਹ ਵੀ ਬੱਤੀਆਂ ਲੱਗੀਆਂ ਨੇ ਉਹਦਾ ਵੀ ਬਹੁਤ ਧੰਨਵਾਦ ਉਹ ਵੀ ਲਾਈਆਂ ਨੇ ਕੋਈ ਗਟਰ ਸਫਾਈਆਂ ਕੋਈ ਹੋਰ ਵੀ ਮੁਸ਼ਕਲ ਹੁੰਦੀ ਹੈ ਤੇ بڑے अरमान ਨਾਲ ਹੋ ਜਾਂਦੀ ਅੱਗੇ ਸੁਣਵਾਈ ਨਹੀਂ ਹੁੰਦੀ ਤੇ ਹੁਣ ਉਸੇ ਟਾਈਮ ਬਾਕੀ ਸਾਡੀ ਆਵਾਜ਼ ਜਿਹੜੀ ਐ ਸੰਧੂ ਸਾਹਿਬ ਉੱਥੇ ਤੱਕ ਪਹੁੰਚਾਉਂਦੇ ਨੇ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਗੱਲਬਾਤ ਕਰਾਂਗੇ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਉਹਨਾਂ ਨਾਲ ਕੀ ਕਹਿਣਾ ਹੈ ਕਿਉਂਕਿ ਬੜੇ ਖੁਸ਼ੀਆਂ ਨੇ ਚਿਹਰਿਆਂ ਤੇ ਖੁਸ਼ੀਆਂ ਨੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਰਾਸ਼ਨ ਨਹੀਂ ਮਿਲਦਾ ਰਾਸ਼ਨ ਕਾਰਡ ਬਣਿਆ ਤਾਂ ਨਹੀਂ ਸੀ ਤੇ ਹੁਣ ਜਿਹੜਾ ਹੈ ਆਮ ਪਾਰਟੀ ਦੀ ਸਰਕਾਰ ਨੇ ਰਾਸ਼ਨ ਕਾਰਡ ਜਿਹੜੇ ਬਣਾਏ ਨੇ ਤੇ ਇਹਨਾਂ ਦੀ ਝੋਲੀ ਦੇ ਵਿੱਚ ਜਿਹੜਾ ਹੈ ਰਾਸ਼ਨ ਪਾਇਆ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਭਾਜੀ ਨਮਸਕਾਰ ਜੀ ਕੀ ਨਾਮ ਜੀ ਅਮਨ ਕੁਮਾਰ ਜੀ ਹਾਂਜੀ ਅਮਨ ਕੁਮਾਰ ਸੋ ਕਿੱਦਾਂ ਦੇ ਦੇਓ ਵਾਰਡ ਨੰਬਰ 13 ਦੇ ਜਿਹੜੇ ਰਾਸ਼ਨ ਗਾ ਬਹੁਤ ਵਧੀਆ ਜੀ ਬਹੁਤ ਵਧੀਆ ਵਾਰਡ ਨੰਬਰ 13 ਚ ਬਹੁਤ ਵਧੀਆ ਕੰਮ ਹੋ ਰਿਹਾ ਜੀ ਪੱਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੈਰੀ ਕਲਫੀ ਦਾ ਬਹੁਤ ਬਹੁਤ ਧੰਨਵਾਦ ਜੀ ਬਈ ਕੋਈ ਪ੍ਰੋਗਰਾਮ ਹੁੰਦੀ ਹੈ ਵੀ ਗਲੀ 'ਚ ਫੋਨ ਕਰੀ ਜਾ ਪੱਟੀ ਸਾਹਿਬ ਨੂੰ ਉਸ ਜਿਹਾ ਵੀ ਮਗੀ ਕੰਮ ਹੁੰਦੇ ਆ ਲੈਟਾ ਦਾ ਪ੍ਰੋਗਰਾਮ ਹੀ ਲੈਟਾ ਨਹੀਂ ਗਲੀ 'ਚ ਕੋਈ ਆ ਗਈ ਲੈਟਾ ਲਈਆਂ ਇਹਨਾਂ ਨੇ ਕਹਿ ਕੋ ਆ ਗਈ ਬਹੁਤ ਜਗਮਗ ਉਹ ਕੀ ਗਲੀ ਚ ਹੁਣ ਮੈਂ ਕਿ ਸਪਾਈ ਪੂਰੀ ਐ ਅੱਗੇ ਬੋਦ ਮਗੀ ਖਲੇੜਾ ਆਈ ਬੋਦ ਮਗੀ ਸੋ ਆਮ ਪਾਰਟੀ ਦੀ ਸਰਕਾਰ ਐ ਤੇ ਆਮ ਲੋਕਾਂ ਦੇ ਜਿਹੜੇ ਨੇ ਕੰਮ ਪੈਲ ਦੇ ਆਧਾਰ ਤੇ ਹੋਣ ਦੇ ਨੇ ਤੇ ਲਾਈਟ ਦੀ ਗੱਲ ਕਰ ਲਈਏ ਸੀਵਰੇਜ ਦੀ ਗੱਲ ਕਰ ਲਈਏ ਬੜਾ ਵੱਡਾ ਜਿਹੜਾ ਮੁੱਦਾ ਈ ਇੱਕ ਕਿ ਰਾਸ਼ਨ ਕਾਰਡ ਦੀ ਸਾਈਡ ਬੰਦੀ ਰਾਸ਼ਨ ਕਾਰਡ ਨਹੀਂ ਬੰਦੇ ਉਹਨ ਕਿਦਾਂ ਦਾ ਲੱਗਦਾ ਪਿਆ ਤੁਹਾਨੂੰ ਕਿ ਰਾਸ਼ਨ ਕਾਰਡ ਜਿਹੜੇ ਬਣ ਗਏ ਨੇ ਸਾਰਿਆਂ ਦੇ ਬਿਲਕੁਲ ਜੀ ਬਿਲਕੁਲ ਰਾਸ਼ਨ ਕਾਰਡ ਬਣੇ ਵੇਖੋ ਜੀ ਕਿ ਗਰੀਬਾਂ ਦਾ ਸਰਕਾਰ ਹੀ ਜਿਹੜਾ ਹਸੜਾ ਜੀ ਇਹਨਾਂ ਦੇ ਬਣੇ ਆ ਚਲੋ ਇਹਨਾਂ ਦੇ ਬੱਚੇ ਵੀ ਖਾਣਗੇ ਸਿਸਾ ਜਣਗੇ ਸਰਕਾਰ ਨੂੰ ਕਿ ਚਲੋ ਇਹਨਾਂ ਦਾ ਕੰਮ ਬਣਿਆ ਵਾ ਅਗਲਾ ਛਣਕਲ 5 ਸਾਲ ਹੋ ਗਏ 12 ਸਾਲ ਸਰਕਾਰ ਨਹੀਂ ਬਣਿਆ ਨਾ ਦੀ ਪਰ ੱਟਕੇ ਖਾ ਗਏ ਇਹਨਾਂ ਨੇ ਕਈ ਸਰਕਾਰਾਂ ਦੀ ਅੱਜ ਬੁਲਾਉਂਦੇ ਆ ਕਦੀ ਆ ਕੋਈ ਨਹੀਂ ਹੈਗਾ ਜੀ ਇਹਦਾ ਪੂਫ ਨਹੀਂਗਾ ਚਲੋ ਅੱਜ ਭੱਟੀ ਸਾਹਿਬ ਨੇ ਇਹਨਾਂ ਦਾ ਕਾਲ ਬਣਾਇਆ ਵਾ ਬਹੁਤ ਖੁਸ਼ੀ ਵਾਲੀ ਗੱਲ ਆ ਜੀ ਇਹਨਾਂ ਨੂੰ ਵੀ ਚਲੋ ਬੱਚੇ ਖੁਸ਼ ਰਹਿਣਗੇ ਇਸ ਹਿਸਾ ਦੇਣਗੇ ਅਸੀਂ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜੀ ਕੈਰੀ ਕਲਸੀ ਬਹੁਤ ਬਹੁਤ ਧੰਨਵਾਦ ਆ ਜੀ ਉਹ ਗੱਲਬਾਤ ਕੀਤੀ ਉਹਨਾਂ ਨੇ ਕਿ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ ਆਮ ਪਾਰਟੀ ਦੀ ਸਰਕਾਰ ਦਾ ਭਗਵੰਤ ਮਾਨ ਜੀ ਦਾ ਅਮਰਜੀਤ ਸਿੰਘ ਸ਼ਰੀ ਕਲਸੀ ਐਮ ਐਲ ਏ ਦਾ ਤੇ ਨਾਲ ਦੀ ਨਾਲ ਜਿਹੜੇ ਇੱਥੂ ਦੇ ਆਗੂ ਨੇ ਸੰਧੂ ਪੱਟੀ ਦੀ ਉਹ ਵੀ ਦਿਨ ਰਾਤ ਮਿਹਨਤ ਕਰਦੇ ਨੇ ਆਪਣੀ ਵਾਰਡ ਦੇ ਵਿੱਚ ਜੇ ਸੀਵਰੇਜ ਦੀ ਗੱਲ ਹੋਵੇ ਲਾਈਟ ਦੀ ਗੱਲ ਹੋਵੇ ਰਾਸ਼ਨ ਕਾਰਡ ਦੀ ਗੱਲ ਹੋਵੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਂਦੀ ਹੈ ਤੇ ਉਹ ਰਾਤ ਨੂੰ ਵੀ ਜਰੇ ਨੇ ਇੱਥੇ ਭੱਜੇ ਆਂਦੇ ਨੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਰਾਸ਼ਨ ਕਾਰਡ ਬਣਵਾਏ ਨੇ ਗੱਲਬਾਤ ਕਰਦੇ ਹਾਂ ਸੋ ਅੱਡੀ ਸਾਹਿਬ ਨਮਸਕਾਰ ਜੀ ਨਮਸਕਾਰ ਸਾਹਿਬ ਅੱਡੀ ਸਾਹਿਬ ਕਿੱਦਾ ਦੇ ਦੇ ਕਿ ਲੋਕ ਜਿਹਰੇ ਨੇ ਬੜਾ ਪਿਆਰ ਕਰਦੇ ਨੇ ਤੁਹਾਨੂੰ ਤੇ ਤੁਸੀਂ ਵੀ ਜਰਾ ਇਹ ਉਹਨਾਂ ਦਾ ਦਿਨ ਰਾਤ ਮਿਹਨਤ ਕਰਕੇ ਉਹਨਾਂ ਦੇ ਕੰਮ ਕਰਾਉਂਦੇ ਹੋ ਕੀ ਕਹਿਣਾ ਚਾਹੁੰਦਾ ਮੈਂ ਸਭ ਤੋਂ ਪਹਿਲਾਂ ਤੇ ਖੁਦਾ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ ਬਟਾਲਾ ਸ਼ਹਿਰ ਨੂੰ ਬਹੁਤ ਹੀ ਇੱਕ ਹੋਂਹਾਰ ਇਮਾਨਦਾਰ ਔਰ ਗਰੀਬਾਂ ਦੀ ਮਦਦ ਕਰਨ ਵਾਲੇ ਜੋ ਸਰਦਾਰ ਅਮਨ ਸ਼ੇਰ ਸਿੰਘ ਸਿਆਰੀ ਕਲਸੀ ਜੀ ਐਮ ਐਲ اے ਬਟਾਲਾ ਇਹੀ ਉਹਨਾਂ ਦੇ ਖੁਦਾ ਦੇ ਅੱਗੇ ਅਰਦਾਸ ਕਰਦੇ ਪ੍ਰਮਾਤਮਾ ਦੇ ਅੱਗੇ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹੋੇ ਨੇਤਾ ਜੀ ਮਿਲਣ ਤਾ ਜੋ ਜਿਸ ਤਰ੍ਹਾਂ ਕੰਮ ਕਰ ਰਹੇ ਨੇ ਕਿ ਬਹੁਤ ਹੀ ਜ਼ਿਆਦਾ ਜਿੰਨੂੰ ਕਹਿੰਦੇ ਨੇ ਕਿ ਇੱਕ ਕਦੇ ਵੀ ਕਿਸੇ ਸਰਕਾਰ ਨੇ ਪਹਿਲਾਂ ਕਦੀ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਕੀਤੇ ਜਾਂ ਅਸੀਂ ਇਨੇ ਸਾਲਾਂ ਤੋਂ ਦੇਖਦੇ ਆ ਰਹੇ ਆ ਸਰਕਾਰਾਂ ਬਦਲੀਆਂ ਨੇ ਬਹੁਤ ਪਰ ਇੱਕ ਨੇਤਾ ਜਿਹੜਾ ਹੁੰਦਾ ਏ ਉਹੀ ਸਾਰੇ ਲੋਕਾਂ ਨੂੰ ਇੱਕੋ ਨਜ਼ਰ ਨਾਲ ਜਿਹੜਾ ਦੇਖਣ ਵਾਲਾ ਉਹਨਾਂ ਲਈ ਕੰਮ ਕਰਨ ਵਾਲਾ ਹੋਣਾ ਚਾਹੀਦਾ ਤੇ ਉਹ ਸਾਰੇ ਜੋ ਗੁਣ ਨੇ ਉਹ ਸ਼ਖਸੀਅਤ ਸਾਡੇ ਨੇਤਾ ਜੀ ਸਰਦਾਰ ਅਮਰਸ਼ੇਰ ਸਿੰਘ ਸਿਆਰੀ ਕਲਸੀ ਜੀ ਉਹ ਬਹੁਤ ਵਧੀਆ ਉਹਨਾਂ ਦੇ ਕੰਮ ਨੇ ਲੋਕ ਖੁਸ਼ ਨੇ ਰਾਸ਼ਨ ਕਾਰਡ 700 ਤੋਂ ਵੀ ਵੱਧ ਜਿਹੜੇ ਨੇ ਉਹ ਬਣ ਚੁੱਕੇ ਨੇ ਲੋਕਾਂ ਨੂੰ ਦੇ ਦਿੱਤੇ ਗਏ ਨੇ ਸੋ ਲੋਕ ਵੀ ਬਹੁਤ ਖੁਸ਼ ਨੇ ਇਸ ਸਮੇਂ ਕਿ ਸਾਡੇ ਜੋ ਹੈ ਆਮ ਆਦਮੀ ਪਾਰਟੀ ਸਰਕਾਰ ਆ ਬਹੁਤ ਵਧੀਆ ਕੰਮ ਕਰ ਰਹੀ ਆ ਬਹੁਤ ਵਧੀਆ ਉਪਰਾਲਾ ਕਰ ਰਹੀ ਆ ਸੋ 600 ਯੂਨਟ ਬਿਜਲੀ ਜਬ ਬਿਜਲੀ ਦੇ ਇਹਨਾਂ ਨੇ 600 ਯੂਨਟ ਮਾਫ ਕੀਤੇ ਉਹ ਵੀ ਲੋਕ ਬਹੁਤ ਖੁਸ਼ ਨੇ ਹੋਰ ਬਟਾਲਾ ਸ਼ਹਿਰ ਪੂਰਾ ਦੇਖ ਲਓ ਤੁਸੀਂ ਬਿਜਲੀ ਜੋ 600 ਯੂਨਟ ਮਾਫ ਕੀਤੇ ਨੇ ਸਭ ਤੋਂ ਪਹਿਲਾ ਵੱਡਾ ਕੰਮ ਉਹਨਾਂ ਨੇ ਉਹ ਕੀਤਾ ਜੀ ਜਿਹੜੇ ਛੋਟੇ-ਛੋਟੇ ਉਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਵੱਡੇ ਵਾਅਦੇ ਕੀਤੇ ਪੂਰੇ ਕੀਤੇ ਸਰਦਾਰ ਭਗਵੰਤ ਮਾਨ ਜੀ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਇਹ ਪੂਰਾ ਆਪਣਾ ਵਾਅਦਾ ਕਰਨਗੇ ਔਰ ਸਰਦਾਰ ਅਮਰ ਸ਼ੇਰ ਸਿੰਘ ਸ਼ਰੀਕਲਸੀ ਉਹ ਤੇ ਤੁਸੀਂ ਦੇਖ ਰਹੇ ਹੋ ਕਿ ਆਪਣੇ ਵਾਅਦੇ ਜੋ ਬਟਾਲੇ ਦੇ ਨਾਲ ਉਹਨਾਂ ਕੀਤੇ ਨੇ ਪੂਰੇ ਕੀਤੇ ਨੇ ਬਟਾਲੇ ਸ਼ਹਿਰ ਦੀਆਂ ਸੜਕਾਂ ਦੇਖ ਲਓ ਤੁਸੀਂ ਕੋਈ ਵੀ ਚੌਕ ਦੇਖ ਲਓ ਪੂਰਾ ਚੌਕ ਵੀ ਖੁੱਲੇ ਕੀਤੇ ਗਏ ਨੇ ਸੜਕਾਂ ਵੀ ਪੂਰੀਆਂ ਇਸ ਤਰ੍ਹਾਂ ਬਣਾ ਦਿੱਤੀਆਂ ਗਈਆਂ ਨੇ ਖੁੱਲੀਆਂ ਸੜਕਾਂ ਨੇ ਕਿ ਹਰ ਕੋਈ ਖੁਸ਼ ਹੈ ਤਾਂ ਹੁਣ ਜੋ ਗਰਾਉਂਡ ਲੈਵਲ ਤੇ ਕੰਮ ਹੋ ਰਿਹਾ ਹੈ ਉਹ ਅਸੀਂ ਕਰ ਰਹੇ ਆ ਗਰਾਉਂਡ ਲੈਵਲ ਤੇ ਅਸੀਂ ਲੋਕਾਂ ਨੂੰ ਦੇਖਦੇ ਆਂ ਲੋਕਾਂ ਦੇ ਘਰਾਂ ਚ ਜਾ ਰਹੇ ਆ ਜਿਸ ਤਰ੍ਹਾਂ ਦਾ ਵੀ ਕਿਸੇ ਦਾ ਕੰਮ ਆ ਅਸੀਂ ਚਾਹੁੰਦੇ ਆ ਕਿ ਹਰ ਉਹ ਪੂਰਾ ਹੋਵੇ ਤਾਂ ਜੋ ਗਰੀਬਾਂ ਦੀ ਹੋਰ ਵੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ ਸੋ ਤੋਂ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਜਿਹੜਾ ਵਾਦਾ ਹੈ ਉਹ ਨਹੀਂ ਰਹਿੰਦਾ ਪਿਆ ਜਿਹੜੇ ਜਿਹੜੇ ਵਾਦੇ ਕੀਤੇ ਨੇ ਉਹ ਸਾਰੇ ਪੂਰੇ ਹੋਣ ਦੇ ਨੇ ਹੌਲੀ ਹੌਲੀ ਵੀਡੀਓ ਨੂੰ ਵੱਤ ਵਾਤ ਸ਼ੇਅਰ ਕਰਿਓ ਗਰਾਉਂਡ ਜ਼ੀਰੋ ਤੋਂ ਰਿਪੋਰਟ ਵਿਖਾਈ ਤੁਹਾਨੂੰ ਕਿ ਜਿਨ੍ਹਾਂ ਦੇ ਲੋੜਵੰਦਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਉਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮ ਐਲ اے ਬਟਾਲਾ ਵੱਲੋਂ ਅਤੇ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਨੇ ਬਣਾਏ ਗਏ ਨੇ ਸੋ ਵੀਡੀਓ ਨੂੰ ਆਤਵਾੜਾ ਸ਼ੇਅਰ ਕਰਿਓ ਕੈਮਰਾ ਪਰਸਨ ਹੁਣ ਅਗਰ왈 ਦੇ ਨਾਲ ਲੱਖੀ ਰਾਜਪੂਤ ਬਟਾਲਾ